ਮੇਰਾ ਨਾਂ ਅਨੀਤਾ ਹੈ ਤੇ ਮੈਂ 40 ਸਾਲਾਂ ਦੀ ਹਾਂ। ਮੈਂ ਇੱਕ ਸਕੂਲ ਵਿੱਚ ਪੜ੍ਹਾਉਂਦੀ ਸੀ ਤੇ ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨ। ਇੱਕ ਦਿਨ ਮੇਰੇ ਤੇ ਇੱਕ ਸਟੂਡੈਂਟ ਵਿੱਚ ਕੁਝ ਅਜਿਹਾ ਹੋਇਆ ਜਿਸ ਨੇ ਮੇਰੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਮੈਂ ਆਪਣੇ ਸਹੁਰੇ ਤੇ ਘਰ ਵਾਲੇ ਨਾਲ ਰਹਿੰਦੀ ਸੀ। ਮੇਰੇ ਸਹੁਰੇ ਦੇ ਹੱਥ ਪੈਰ ਨਹੀਂ ਚੱਲਦੇ ਸੀ। ਮੈਂ ਹੀ ਉਹਨਾਂ ਦਾ ਸਾਰਾ ਕੰਮ ਕਰਦੀ ਸੀ। ਉਹਨਾਂ ਨੂੰ ਨਵ੍ਹਾਉਣਾ, ਰੋਟੀ ਖਵਾਉਣੀ, ਸਭ ਕੁਝ ਮੇਰਾ ਹੀ ਕੰਮ ਸੀ। ਮੇਰੀ ਮਾਂ ਸੀ ਜੋ ਕਿ ਪਿੰਡ ਵਿੱਚ ਰਹਿੰਦੀ ਸੀ। ਕਦੀ-ਕਦੀ ਮਾਂ ਨਾਲ ਗੱਲ ਕਰ ਲੈਂਦੀ। ਮੇਰੀ ਮਾਂ ਮੇਰੀ ਬਹੁਤ ਫਿਕਰ ਕਰਦੀ ਸੀ। ਇਸ ਲਈ ਮੇਰੇ ਨਾਲ ਜੋ ਵੀ ਹੋ ਰਿਹਾ ਸੀ, ਮੈਂ ਮਾਂ ਨੂੰ ਨਹੀਂ ਦੱਸਦੀ ਸੀ। ਮੇਰਾ ਇੱਕ ਭਰਾ ਵੀ ਸੀ ਜੋ ਮੇਰੇ ਤੋਂ ਸਿਰਫ ਪੈਸੇ ਲੈਣ ਆਉਂਦਾ ਸੀ। ਉਸ ਨੂੰ ਮੇਰੇ ਤੋਂ ਕੋਈ ਮਤਲਬ ਨਹੀਂ ਸੀ। ਜਦ ਪੈਸਿਆਂ ਦੀ ਲੋੜ ਹੁੰਦੀ ਤਾਂ ਮੰਗਣ ਆ ਜਾਂਦਾ। ਭੈਣ ਹੋਣ ਦੇ ਨਾਤੇ ਉਸ ਨੂੰ ਪੈਸੇ ਦੇ ਦਿੰਦੀ। ਵਿਆਹ ਨੂੰ 13 ਸਾਲ ਹੋ ਗਏ ਸੀ, ਪਰ ਕੋਈ ਬੱਚਾ ਨਹੀਂ ਸੀ। ਉਸ ਦੇ ਲਈ ਮੇਰਾ ਘਰ ਵਾਲਾ ਮੇਰੇ 'ਚ ਹੀ ਕਸੂਰ ਕੱਢਦਾ, ਹਮੇਸ਼ਾ ਮੈਨੂੰ ਤਾਨੇ ਦਿੰਦਾ ਕਿ ਮੈਂ ਉਸ ਦੀ ਜ਼ਿੰਦਗੀ ਖਰਾਬ ਕਰ ਦਿੱਤੀ, ਮੈਂ ਉਸ ਨੂੰ ਬੱਚਾ ਨਹੀਂ ਦੇ ਪਾਈ। ਉਹ ਮੇਰੇ ਤੋਂ ਖੁਸ਼ ਨਹੀਂ ਰਹਿੰਦਾ ਸੀ, ਇਸ ਲਈ ਮੈਨੂੰ ਗਾਲਾਂ ਕੱਢਦਾ, ਨਾ ਹੀ ਮੇਰੇ ਨਾਲ ਸਹੀ ਢੰਗ ਨਾਲ ਗੱਲ ਕਰਦਾ। ਉਸ ਦਾ ਨਾਂ ਸੁਰੇਸ਼ ਸੀ। ਘਰ ਵਿੱਚ ਸਾਰੇ ਅਸੀਂ ਇਕੱਠੇ ਹੀ ਰਹਿੰਦੇ ਸੀ, ਪਰ ਉਸ ਨੂੰ ਮੇਰੇ ਨਾਲ ਕੋਈ ਮਤਲਬ ਨਹੀਂ ਸੀ। ਮੈਂ ਹਮੇਸ਼ਾ ਡਾਕਟਰ ਕੋਲ ਜਾਂਦੀ ਰਹਿੰਦੀ। ਇੰਨੇ ਸਾਲਾਂ ਵਿੱਚ ਡਾਕਟਰ ਮੈਨੂੰ ਹੌਸਲਾ ਹੀ ਦੇ ਰਹੀ ਸੀ। ਮੈਂ ਬੱਚਿਆਂ ਨੂੰ ਟਿਊਸ਼ਨਾਂ ਵੀ ਪੜ੍ਹਾਉਂਦੀ ਸੀ। ਫਿਰ ਉਸ ਤੋਂ ਬਾਅਦ ਘਰ ਆ ਕੇ ਘਰ ਦੇ ਸਾਰੇ ਕੰਮ ਕਰਦੀ। ਮੇਰੀ ਜ਼ਿੰਦਗੀ ਬਹੁਤ ਔਖੀ ਤੇ ਦਰਦ ਵਿੱਚ ਬੀਤ ਰਹੀ ਸੀ, ਜਿੱਦਾਂ ਇੱਕ ਆਮ ਔਰਤ ਦੀ ਹੁੰਦੀ ਹੈ। ਇਸੇ ਤਰ੍ਹਾਂ ਸਮਾਂ ਬੀਤਦਾ ਜਾ ਰਿਹਾ ਸੀ। ਹਰ ਰੋਜ਼ ਕੋਈ ਨਾ ਕੋਈ ਬੱਚੇ ਲਈ ਮੈਨੂੰ ਤਾਨਾ ਦਿੰਦਾ, ਮੈਨੂੰ ਬੇਔਲਾਦ ਕਹਿੰਦਾ। ਮੇਰਾ ਦਿਲ ਬਹੁਤ ਸਾਫ਼ ਸੀ। ਮੈਂ ਕਦੇ ਕਿਸੇ ਨੂੰ ਕੁਝ ਨਾ ਕਿਹਾ। ਜਦੋਂ ਵੀ ਕਿਸੇ ਨੂੰ ਮੇਰੀ ਮਦਦ ਦੀ ਲੋੜ ਹੁੰਦੀ ਸੀ, ਮੈਂ ਹਮੇਸ਼ਾ ਉਸ ਇਨਸਾਨ ਦੀ ਮਦਦ ਕਰਦੀ ਤੇ ਪਰਮਾਤਮਾ ਨੂੰ ਕਹਿੰਦੀ ਕਿ ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕੀਤਾ? ਮੈਂ ਤਾਂ ਕਦੀ ਕਿਸੇ ਦਾ ਗਲਤ ਨਹੀਂ ਕੀਤਾ ਸੀ ਤੇ ਫਿਰ ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ ਸੀ? ਮੇਰੀ ਜ਼ਿੰਦਗੀ ਵਿੱਚੋਂ ਦੁੱਖ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੇ ਸੀ। ਡਾਕਟਰ ਮੈਨੂੰ ਤਸੱਲੀ ਦਿੰਦੀ ਰਹਿੰਦੀ ਕਿ ਮੈਂ ਮਾਂ ਬਣ ਸਕਦੀ ਹਾਂ, ਪਰ ਹਾਲੇ ਤੱਕ ਤਾਂ ਅਜਿਹਾ ਕੁਝ ਵੀ ਨਹੀਂ ਹੋਇਆ ਸੀ। ਇਸ ਚੀਜ਼ ਦਾ ਮੈਨੂੰ ਬਹੁਤ ਦੁੱਖ ਸੀ। ਇਸ ਦਾ ਕੋਈ ਹੱਲ ਨਾ ਹੋਇਆ। ਹੁਣ ਕਿਉਂਕਿ ਮੇਰੀ ਟਿਊਸ਼ਨ ਦੇ ਬੱਚਿਆਂ ਦੇ ਪੇਪਰ ਆਉਣ ਵਾਲੇ ਸੀ ਤੇ ਮੈਂ ਉਹਨਾਂ ਨੂੰ ਓਵਰ ਟਾਈਮ ਪੜ੍ਹਾਉਂਦੀ ਸੀ, ਪਰ ਕਿਸੇ ਬੱਚੇ ਨੂੰ ਵੀ ਐਕਸਟਰਾ ਪੜ੍ਹਨ ਵਿੱਚ ਕੋਈ ਦਿਲਚਸਪੀ ਨਹੀਂ ਸੀ। ਸਿਰਫ ਇੱਕ ਬੱਚਾ ਹੀ ਸੀ, ਉਸ ਦੇ ਮਾਂ-ਪਿਓ ਟੀਚਰ ਸੀ ਤੇ ਆਪਣੇ ਬੱਚੇ ਨੂੰ ਮੇਰੇ ਕੋਲ ਕੋਚਿੰਗ ਲਈ ਭੇਜਦੇ ਸੀ, ਕਿਉਂਕਿ ਉਸ ਦਾ ਇੱਕ ਸਬਜੈਕਟ ਥੋੜ੍ਹਾ ਕਮਜ਼ੋਰ ਸੀ ਤੇ ਉਹ ਨਹੀਂ ਚਾਹੁੰਦੇ ਸੀ ਕਿ ਉਹ ਆਪ ਟੀਚਰ ਨੇ ਤੇ ਉਹਨਾਂ ਦੀ ਬਦਨਾਮੀ ਹੋਵੇ ਕਿ ਉਹਨਾਂ ਦਾ ਬੱਚਾ ਇਸ ਸਬਜੈਕਟ ਵਿੱਚ ਵੀਕ ਆ। ਇਸ ਲਈ ਉਹਨਾਂ ਨੇ ਮੇਰੇ ਕੋਲ ਉਸ ਦੀ ਕੋਚਿੰਗ ਕਲਾਸ ਲਾ ਦਿੱਤੀ। ਉਹ ਬੱਚਾ ਕਲਾਸ ਵਿੱਚ ਵੀ ਮੇਰੇ ਕੋਲ ਪੜ੍ਹਦਾ ਸੀ ਤੇ ਬਹੁਤ ਦਿਲਚਸਪੀ ਲੈਂਦਾ ਸੀ। ਉਸ ਨੂੰ ਮੇਰੇ ਪੜ੍ਹਾਉਣ ਦਾ ਤਰੀਕਾ ਬਹੁਤ ਪਸੰਦ ਸੀ ਤੇ ਉਹ ਮੇਰੇ ਤੋਂ ਬਹੁਤ ਜਲਦ ਸਿੱਖ ਵੀ ਗਿਆ ਸੀ।
ਹੁਣ ਉਹ ਪੂਰੀ ਲਗਨ ਅਤੇ ਮਿਹਨਤ ਦੇ ਨਾਲ ਮੇਰੇ ਕੋਲ ਆਪਣੇ ਉਸ ਸਬਜੈਕਟ ਨੂੰ ਪੜ੍ਹ ਰਿਹਾ ਸੀ ਤੇ ਮੈਂ ਵੀ ਉਸ ਨੂੰ ਐਕਸਟਰਾ ਕਲਾਸ ਪੜ੍ਹਾਉਂਦੀ ਸੀ। ਜੇ ਮੈਂ ਥੋੜ੍ਹਾ ਲੇਟ ਹੋ ਜਾਂਦੀ, ਕਿਉਂਕਿ ਮੈਨੂੰ ਮੇਰੇ ਸਹੁਰੇ ਨੂੰ ਵੇਖਣਾ ਹੁੰਦਾ ਸੀ, ਤੇ ਮੇਰਾ ਘਰ ਵਾਲਾ ਮੈਨੂੰ ਬਹੁਤ ਗੁੱਸੇ ਹੁੰਦਾ, ਕਹਿ ਦਿੰਦਾ ਕਿ ਤੇਰੇ ਤੋਂ ਬੱਚਾ ਤਾਂ ਪੈਦਾ ਨਹੀਂ ਹੋਇਆ, ਹੁਣ ਘਰ ਵੀ ਨਹੀਂ ਸਾਂਭ ਸਕਦੀ। ਹੁਣ ਅਸੀਂ ਇਹ ਰਿਸ਼ਤਾ ਜ਼ਬਰਦਸਤੀ ਨਿਭਾ ਰਹੇ ਸੀ। ਪਿਆਰ ਤਾਂ ਖਤਮ ਹੀ ਹੋ ਗਿਆ ਸੀ। ਕੁਝ ਦਿਨ ਬਾਅਦ ਮੇਰਾ ਘਰ ਵਾਲਾ ਦੇਰ ਨਾਲ ਆਉਣ ਲੱਗਾ। ਸ਼ਰਾਬ ਵੀ ਪੀਂਦਾ ਸੀ ਤੇ ਕਦੀ-ਕਦੀ ਤਾਂ ਆਉਂਦਾ ਵੀ ਨਹੀਂ ਸੀ। ਜਦ ਮੈਂ ਉਸ ਨੂੰ ਸਵਾਲ ਪੁੱਛਦੀ ਤਾਂ ਮੇਰੇ ਨਾਲ ਲੜਨ ਲੱਗ ਜਾਂਦਾ। ਮੈਂ ਆਪਣੇ ਘਰ ਵਾਲੇ ਨੂੰ ਬਹੁਤ ਸਮਝਾਉਂਦੀ ਸੀ, ਪਰ ਉਹ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਹਮੇਸ਼ਾ ਮੇਰੇ ਵਿੱਚ ਹੀ ਨੁਕਸ ਕੱਢਦਾ ਤੇ ਮੈਨੂੰ ਹੀ ਗੱਲਾਂ ਸੁਣਾਉਂਦਾ। ਮੈਂ ਇੰਨੇ ਸਾਲਾਂ ਵਿੱਚ ਹਰ ਕੋਸ਼ਿਸ਼ ਕਰ ਚੁੱਕੀ ਸੀ ਜੋ ਮੈਂ ਕਰ ਸਕਦੀ ਸੀ। ਅਗਲੇ ਦਿਨ ਮੇਰੀ ਇੱਕ ਸਹੇਲੀ ਦਾ ਫੋਨ ਆਇਆ ਕਿ ਉਸ ਨੇ ਬੱਚਾ ਹੋਣ ਦੀ ਖੁਸ਼ੀ ਵਿੱਚ ਪਾਰਟੀ ਰੱਖੀ ਹੈ। ਉਸ ਨੇ ਮੈਨੂੰ ਬੁਲਾਇਆ ਸੀ। ਮੇਰੇ ਘਰ ਵਾਲੇ ਨੇ ਜਾਣ ਤੋਂ ਮਨ੍ਹਾ ਕਰ ਦਿੱਤਾ। ਦਰਅਸਲ ਉਹ ਮੇਰੇ ਨਾਲ ਕਿਤੇ ਵੀ ਨਹੀਂ ਜਾਂਦਾ ਸੀ। ਉਸ ਨੇ ਬਹਾਨਾ ਬਣਾ ਦਿੱਤਾ ਕਿ ਮੈਨੂੰ ਤਾਂ ਕੰਮ ਹੈ। ਮੈਂ ਆਪਣੇ ਸਹੁਰੇ ਨੂੰ ਲੈ ਕੇ ਉੱਥੇ ਚਲੀ ਗਈ ਸੀ। ਉੱਥੇ ਮੈਂ ਦੇਖਿਆ ਕਿ ਮੇਰੀ ਸਹੇਲੀ ਤੇ ਉਸ ਦਾ ਘਰ ਵਾਲਾ ਬਹੁਤ ਖੁਸ਼ ਸੀ, ਕਿਉਂਕਿ ਉਹਨਾਂ ਦਾ ਪਹਿਲਾ ਬੱਚਾ ਸੀ। ਪਾਰਟੀ ਬਹੁਤ ਵੱਡੀ ਸੀ। ਮੈਂ ਆਪਣੇ ਆਪ ਨੂੰ ਕੋਸ ਰਹੀ ਸੀ ਕਿ ਸ਼ਾਇਦ ਮੇਰੀ ਹੀ ਗਲਤੀ ਹੈ, ਮੈਂ ਆਪਣੇ ਘਰ ਵਾਲੇ ਨੂੰ ਔਲਾਦ ਨਹੀਂ ਦੇ ਸਕੀ। ਮੇਰਾ ਮਨ ਬੜਾ ਉਦਾਸ ਸੀ। ਫਿਰ ਮੇਰਾ ਦਿਲ ਕੀਤਾ ਕਿ ਮੈਂ ਉਸ ਬੱਚੇ ਨੂੰ ਗੋਦੀ ਚੁੱਕਾਂ, ਪਰ ਮੇਰੀ ਸਹੇਲੀ ਨੇ ਮੈਨੂੰ ਚੁੱਕਣ ਤੋਂ ਮਨ੍ਹਾ ਕਰ ਦਿੱਤਾ ਕਿ ਤੂੰ ਬਸ ਪਾਰਟੀ ਇੰਜੋਏ ਕਰ। ਮੇਰਾ ਦਿਲ ਟੁੱਟ ਗਿਆ ਸੀ ਤੇ ਮੈਂ ਪਰਮਾਤਮਾ ਨੂੰ ਹਰ ਵਾਰੀ ਸਵਾਲ ਕਰਦੀ ਕਿ ਮੇਰੀ ਕੀ ਗਲਤੀ ਸੀ। ਮੈਂ ਦੁਖੀ ਮਨ ਨਾਲ ਘਰ ਆ ਗਈ ਸੀ ਤੇ ਮੈਂ ਉਸ ਬੱਚੇ ਨੂੰ ਵਧੀਆ ਰਿਜ਼ਲਟ ਲਿਆਉਣ ਲਈ ਪੜ੍ਹਾ ਰਹੀ ਸੀ, ਕਿਉਂਕਿ ਮੈਂ ਵੀ ਚਾਹੁੰਦੀ ਸੀ ਕਿ ਉਹ ਬੱਚਾ ਉਸ ਵਿੱਚ ਵਧੀਆ ਨੰਬਰ ਲਵੇ, ਕਿਉਂਕਿ ਉਸ ਦਾ ਬਹੁਤ ਇੰਟਰਸਟ ਸੀ। ਮੈਂ ਜ਼ਿਆਦਾ ਸਮਾਂ ਘਰ ਤੋਂ ਦੂਰ ਨਹੀਂ ਰਹਿ ਸਕਦੀ ਸੀ ਤੇ ਮੈਂ ਉਸ ਨੂੰ ਆਪਣੇ ਘਰ ਲੈ ਆਈ। ਉਹ ਮੇਰਾ ਘਰ ਵੇਖ ਕੇ ਬਹੁਤ ਹੈਰਾਨ ਹੋ ਗਿਆ ਸੀ। ਉਸ ਨੇ ਸੋਚਿਆ ਕਿ ਮੈਂ ਉਸ ਘਰ ਵਿੱਚ ਇਕੱਲੀ ਕਿੱਦਾਂ ਰਹਿੰਦੀ ਹਾਂ। ਉਹ ਮੇਰੇ ਸਹੁਰੇ ਨਾਲ ਵੀ ਮਿਲਿਆ। ਦੋਨੋਂ ਜਾਣੇ ਆਪਸ ਵਿੱਚ ਬਹੁਤ ਘੁਲ ਮਿਲ ਗਏ ਸੀ। ਉਹ ਬੱਚਾ ਮੇਰੀ ਤਕਲੀਫ ਸਮਝ ਰਿਹਾ ਸੀ। ਉਹ ਮੇਰੀ ਹੋਰ ਵੀ ਇੱਜ਼ਤ ਕਰਨ ਲੱਗਾ। ਦੋਨੋਂ ਜਾਣੇ ਬਹੁਤ ਖੁਸ਼ ਸੀ। ਮੈਂ ਇੰਨੇ ਚਿਰ ਬਾਅਦ ਆਪਣੇ ਸਹੁਰੇ ਨੂੰ ਹੱਸਦੇ ਵੇਖਿਆ ਸੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਸੀ। ਰਾਜੂ ਹੁਣ ਆਪਣੇ ਘਰ ਚਲਾ ਗਿਆ ਸੀ। ਇੱਦਾਂ ਹੀ ਉਹ ਕਲਾਸ ਲਾਉਣ ਮੇਰੇ ਕੋਲ ਘਰ ਆਉਂਦਾ ਸੀ। ਉਹ ਸਾਡੇ ਵਿੱਚ ਬਹੁਤ ਘੁਲ ਮਿਲ ਗਿਆ ਸੀ। ਅਗਲੇ ਦਿਨ ਮੈਨੂੰ ਡਾਕਟਰ ਨੇ ਬੁਲਾਇਆ ਸੀ, ਕਿਉਂਕਿ ਮੈਂ ਕੁਝ ਟੈਸਟ ਕਰਵਾਉਣੇ ਸੀ ਤੇ ਬਾਰ-ਬਾਰ ਆਪਣੇ ਘਰ ਵਾਲੇ ਨੂੰ ਫੋਨ ਕਰ ਰਹੀ ਸੀ, ਪਰ ਉਸ ਨੇ ਮੇਰਾ ਫੋਨ ਨਹੀਂ ਚੁੱਕਿਆ। ਅਗਲੇ ਦਿਨ ਡਾਕਟਰ ਨੇ ਦੱਸਿਆ ਕਿ ਮੇਰੇ ਮਾਂ ਬਣਨ ਦੀ ਉਮੀਦ ਖਤਮ ਹੋ ਚੁੱਕੀ ਹੈ। ਇਹ ਸੁਣ ਕੇ ਮੈਂ ਪੂਰੀ ਤਰ੍ਹਾਂ ਟੁੱਟ ਗਈ ਸੀ। ਜਦੋਂ ਮੈਂ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਉਹ ਕੁਝ ਨਾ ਸਮਝਿਆ। ਉਸਨੇ ਮੇਰੀ ਹੀ ਗਲਤੀ ਕੱਢੀ। ਮੈਂ ਅੰਦਰੋਂ ਟੁੱਟ ਗਈ ਸੀ। ਮੇਰੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਸੀ। ਮੈਂ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਮੈਂ ਬਹੁਤ ਦੁਖੀ ਹੋ ਚੁੱਕੀ ਸੀ।
ਹੁਣ ਮੈਂ ਬਿਨਾਂ ਦੱਸੇ ਹੀ ਕੋਚਿੰਗ ਕਲਾਸਾਂ ਵੀ ਬੰਦ ਕਰ ਦਿੱਤੀਆਂ ਸੀ। ਮੈਂ ਆਪਣੇ ਘਰ ਹੀ ਰਹਿੰਦੀ, ਕਿਸੇ ਨੂੰ ਮਿਲਣਾ ਜੁਲਣਾ ਵੀ ਮੈਂ ਪਸੰਦ ਨਹੀਂ ਕਰਦੀ ਸੀ। ਇਸ ਗੱਲ ਨੂੰ 8 ਦਿਨ ਹੋ ਗਏ ਸੀ। ਇਸ ਵਿੱਚ ਉਸ ਬੱਚੇ ਦੇ ਪੇਪਰ ਹੋਏ ਤੇ ਉਸ ਦਾ ਰਿਜ਼ਲਟ ਆਉਣ ਵਾਲਾ ਸੀ। ਰਾਜ ਮੇਰੇ ਘਰ ਆਇਆ, ਮੈਂ ਦਰਵਾਜ਼ਾ ਹੀ ਨਾ ਖੋਲ੍ਹਿਆ ਕਿਉਂਕਿ ਮੈਂ ਕਿਸੇ ਨੂੰ ਮਿਲਣਾ ਨਹੀਂ ਚਾਹੁੰਦੀ ਸੀ। ਉਸ ਨੇ ਬਹੁਤ ਦਰਵਾਜ਼ਾ ਖੜਕਾਇਆ ਤੇ ਵਾਪਸ ਮੁੜ ਗਿਆ। ਇੱਕ ਦਿਨ ਉਹ ਦਰਵਾਜ਼ੇ ਨੀਚੋਂ ਆਪਣਾ ਰਿਜ਼ਲਟ ਰੱਖ ਕੇ ਚਲਾ ਗਿਆ। ਜਦੋਂ ਮੈਂ ਵੇਖਿਆ ਤਾਂ ਉਸ ਦੇ ਮੈਥ ਵਿੱਚੋਂ ਬਹੁਤ ਸੋਹਣੇ ਨੰਬਰ ਆਏ ਸੀ। ਫਿਰ ਉਸ ਨੇ ਮੈਨੂੰ ਆਪਣੇ ਸਕੂਲ ਦੇ ਫੰਕਸ਼ਨ ਵਿੱਚ ਇਨਵਾਈਟ ਕੀਤਾ ਕਿ ਉਸ ਨੂੰ ਮੈਥ ਵਿੱਚ ਵਧੀਆ ਨੰਬਰ ਆਉਣ ਲਈ ਅਵਾਰਡ ਮਿਲਣਾ। ਮੈਂ ਉਸ ਸਮੇਂ ਵੀ ਉਸ ਨੂੰ ਦਰਵਾਜ਼ਾ ਨਹੀਂ ਖੋਲ੍ਹਿਆ ਸੀ ਤੇ ਨਾ ਹੀ ਕੋਈ ਜਵਾਬ ਦਿੱਤਾ। ਮੈਂ ਸੋਚਦੀ ਕਿ ਮੈਨੂੰ ਜਾਣਾ ਚਾਹੀਦਾ ਜਾਂ ਨਹੀਂ। ਬਹੁਤ ਸੋਚਣ ਤੋਂ ਬਾਅਦ ਮੈਂ ਫੈਸਲਾ ਕੀਤਾ ਕਿ ਮੈਂ ਚਲੀ ਜਾਂਦੀ ਹਾਂ। ਮੈਨੂੰ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਉਸ ਦੇ ਮਾਂ-ਪਿਓ ਨਹੀਂ ਆਏ ਸੀ ਤੇ ਉਸ ਨੇ ਮੈਨੂੰ ਆਪਣੀ ਫੈਮਿਲੀ ਵਾਂਗ ਵੇਖਿਆ ਸੀ। ਉਹ ਮੈਨੂੰ ਤੇ ਮੇਰੇ ਸਹੁਰੇ ਨੂੰ ਹਮੇਸ਼ਾ ਬਾਹਰ ਲੈ ਜਾਂਦਾ। ਅਸੀਂ ਬਹੁਤ ਇੰਜੋਏ ਕਰਦੇ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਸ ਨਾਲ ਇੰਨੀ ਖੁਸ਼ ਕਿੱਦਾਂ ਰਹਿੰਦੀ ਹਾਂ। ਮੈਂ ਉਸ ਬਾਰੇ ਸੋਚਦੀ ਰਹਿੰਦੀ ਕਿ ਉਸ ਦੇ ਨਾਲ ਹੀ ਮੈਨੂੰ ਥੋੜ੍ਹੀ ਖੁਸ਼ੀ ਮਿਲੀ ਹੈ। ਕੁਝ ਦਿਨ ਬਾਅਦ ਮੈਂ ਦੇਖਿਆ ਮੇਰਾ ਘਰ ਵਾਲਾ ਕਿਸੇ ਹੋਰ ਔਰਤ ਨੂੰ ਲੈ ਕੇ ਘਰ ਆ ਗਿਆ ਸੀ। ਇਹ ਮੇਰੇ ਲਈ ਬਹੁਤ ਵੱਡਾ ਸਦਮਾ ਸੀ। ਪੂਰੇ ਰਾਸਤੇ ਮੈਂ ਇਸੇ ਬਾਰੇ ਸੋਚਦੀ ਰਹੀ। ਮੇਰਾ ਦੁੱਖ ਸੁਣਨ ਵਾਲਾ ਕੋਈ ਨਹੀਂ ਸੀ। ਮੈਂ ਘਰ ਵਿੱਚ ਬਿਲਕੁਲ ਹੀ ਚੁੱਪ ਹੋ ਗਈ ਸੀ। ਰੋਂਦੇ ਰੋਂਦੇ ਸੌਂ ਜਾਂਦੀ। ਸੁਪਨੇ ਵਿੱਚ ਹਮੇਸ਼ਾ ਇਹੀ ਵੇਖਦੀ ਕਿ ਮੇਰੇ ਕੋਲ ਇੱਕ ਛੋਟਾ ਜਿਹਾ ਬੱਚਾ ਖੇਡ ਰਿਹਾ ਤੇ ਮੈਂ ਉਸ ਨੂੰ ਚੁੱਕਦੀ ਹਾਂ, ਪਰ ਜਦ ਅੱਖ ਖੁੱਲ੍ਹਦੀ ਉਦਾਸ ਹੋ ਜਾਂਦੀ। ਇੱਕ ਦਿਨ ਇੱਦਾਂ ਹੀ ਹੋਇਆ, ਜਦੋਂ ਮੈਂ ਉੱਠੀ ਬਾਹਰ ਬਹੁਤ ਬਾਰਿਸ਼ ਹੋ ਰਹੀ ਸੀ। ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਗਈ ਕਿ ਉਹਨਾਂ ਦੀਆਂ ਬਾਰੀਆਂ ਬੰਦ ਕਰ ਦੇਵਾਂ। ਜਦੋਂ ਮੈਂ ਉਹਨਾਂ ਨਾਲ ਆਪਣੇ ਸੁਪਨੇ ਦੀ ਗੱਲ ਕੀਤੀ, ਉਹ ਕੁਝ ਨਾ ਬੋਲੇ। ਮੈਂ ਉਹਨਾਂ ਦੇ ਕੋਲ ਬੈਠ ਗਈ ਤੇ ਮੈਂ ਵੇਖਿਆ ਕਿ ਉਹ ਇਸ ਦੁਨੀਆ ਤੋਂ ਜਾ ਚੁੱਕੇ ਸੀ। ਮੇਰੇ ਕੋਲ ਹੁਣ ਕੋਈ ਨਹੀਂ ਰਹਿ ਗਿਆ ਸੀ ਜੋ ਮੇਰਾ ਆਪਣਾ ਹੁੰਦਾ। ਘਰ ਵਾਲਾ ਬਾਹਰ ਰਹਿਣ ਲੱਗਾ ਸੀ। ਮੈਂ ਬਿਲਕੁਲ ਇਕੱਲੀ ਰਹਿ ਗਈ ਸੀ। ਮੇਰਾ ਘਰ ਵਾਲਾ ਉਹ ਔਰਤ ਲੈ ਕੇ ਆ ਗਿਆ। ਮੈਂ ਉਸ ਨੂੰ ਕੁਝ ਨਾ ਕਿਹਾ ਤੇ ਨਾ ਹੀ ਕੁਝ ਪੁੱਛਿਆ, ਕਿਉਂਕਿ ਹੁਣ ਤਾਂ ਮੈਂ ਪੱਥਰ ਹੀ ਬਣ ਗਈ ਸੀ। ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਇੰਨੇ ਦੁੱਖ ਝੱਲੇ ਸੀ ਕਿ ਹੁਣ ਮੈਨੂੰ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਸੀ। ਹੁਣ ਮੈਂ ਘਰ ਵਿੱਚ ਇਕੱਲੀ ਸੀ ਤੇ ਰਾਜ ਮੇਰੇ ਕੋਲ ਆਉਂਦਾ, ਮੈਂ ਦਰਵਾਜ਼ਾ ਵੀ ਖੋਲ੍ਹ ਦਿੰਦੀ ਸੀ। ਇੱਕ ਦਿਨ ਉਹ ਆਇਆ, ਉਸ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਸ ਨੂੰ ਮੇਰੇ ਸਹੁਰੇ ਦੇ ਜਾਣ ਦਾ ਬਹੁਤ ਦੁੱਖ ਸੀ। ਉਹ ਮੇਰੇ ਬਹੁਤ ਨੇੜੇ ਆ ਗਿਆ ਸੀ। ਮੈਨੂੰ ਰੋਂਦੇ ਵੇਖ ਉਸ ਨੇ ਮੈਨੂੰ ਪਿਆਰ ਕੀਤਾ। ਸਾਡਾ ਦੋਨਾਂ ਦਾ ਰਿਸ਼ਤਾ ਉਸੇ ਸਮੇਂ ਖਤਮ ਹੋ ਗਿਆ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਉਦਾਸ ਸੀ। ਮੈਂ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਥੋੜ੍ਹੇ ਚਿਰ ਬਾਅਦ ਮੈਨੂੰ ਲੱਗਾ ਕਿ ਸ਼ਾਇਦ ਮੈਂ ਕੋਈ ਗਲਤੀ ਕਰ ਰਹੀ ਹਾਂ। ਇਸ ਲਈ ਮੈਂ ਉਸ ਨੂੰ ਜਾਣ ਲਈ ਕਿਹਾ ਅਤੇ ਆਪਣੇ ਆਪ ਨੂੰ ਉਸ ਤੋਂ ਪਰੇ ਕਰ ਲਿਆ ਸੀ। ਜਦੋਂ ਉਹ ਨਾ ਮੰਨਿਆ ਤਾਂ ਮੈਂ ਉਸ ਨੂੰ ਕਿਹਾ ਕਿ ਤੇਰੀ ਉਮਰ ਪੜ੍ਹਨ ਦੀ ਹੈ, ਇੱਦਾਂ ਦੀਆਂ ਹਰਕਤਾਂ ਕਰਨ ਦੀ ਨਹੀਂ। ਉਸ ਦੇ ਦਿਲ ਵਿੱਚ ਮੇਰੇ ਲਈ ਕੁਝ ਸੀ। ਉਸ ਨੇ ਮੈਨੂੰ ਇੱਧਰ ਉੱਧਰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਲੱਗਾ ਕਿ ਉਹ ਮੇਰੇ ਨਾਲ ਫਿਜ਼ੀਕਲ ਹੋਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਉਸ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਉਸ ਨੂੰ ਗੱਡੀ ਵਿੱਚ ਬਿਠਾ ਕੇ ਉਸ ਦੇ ਘਰ ਛੱਡ ਕੇ ਆਈ। ਜਦੋਂ ਮੈਂ ਵਾਪਸ ਆ ਰਹੀ ਸੀ ਤਾਂ ਸੋਚ ਰਹੀ ਸੀ ਕਿ ਮੈਂ ਸਹੀ ਕੀਤਾ।
ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਹੁਣ ਮੈਂ ਇੱਥੋਂ ਦੂਰ ਚਲੀ ਜਾਵਾਂਗੀ, ਕਿਉਂਕਿ ਮੇਰਾ ਤੇ ਰਾਜ ਦੀ ਉਮਰ ਦਾ ਬਹੁਤ। ਉਸੇ ਦਿਨ ਉਹ ਮੇਰੀ ਫੋਟੋ ਲੈ ਕੇ ਉੱਚੀ ਉੱਚੀ ਰੋ ਰਿਹਾ ਸੀ। ਉਸ ਦੇ ਮਾਂ-ਪਿਓ ਉੱਪਰ ਆਏ ਤੇ ਉਹਨਾਂ ਨੇ ਵੇਖਿਆ ਕਿ ਉਹ ਮੇਰੀ ਫੋਟੋ ਨੂੰ ਵੇਖ ਕੇ ਰੋ ਰਿਹਾ ਹੈ। ਇਸ ਬਾਰੇ ਰਾਜ ਨੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਉਸ ਤੋਂ ਬਾਅਦ ਉਸ ਦੇ ਮਾਂ-ਬਾਪ ਨੇ ਮੈਨੂੰ ਉਸ ਤੋਂ ਦੂਰ ਰਹਿਣ ਲਈ ਕਿਹਾ ਤੇ ਉਹਨਾਂ ਨੇ ਸਾਰੀ ਗਲਤੀ ਮੇਰੀ ਹੀ ਕੱਢੀ ਕਿ ਮੈਂ ਐਵੇਂ ਦੀਆਂ ਹਰਕਤਾਂ ਕਰਦੀ ਹਾਂ। ਅਗਲੇ ਦਿਨ ਰਾਜ ਮੇਰੇ ਘਰ ਆਇਆ। ਮੈਂ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਵਾਪਸ ਜਾਣ ਲਈ ਕਿਹਾ, ਪਰ ਉਹ ਨਹੀਂ ਮੰਨਿਆ। ਉਸ ਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ ਤੇ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਨੂੰ ਦੱਸਿਆ ਕਿ ਤੇਰੇ ਮਾਂ-ਪਿਓ ਆਏ ਸੀ ਤੇ ਆਪਣੀ ਸਾਰੀ ਗਲਤੀ ਮੇਰੀ ਕੱਢ ਕੇ ਗਏ ਨੇ। ਮੈਂ ਉਸ ਨੂੰ ਬਾਰ-ਬਾਰ ਰੋਕ ਰਹੀ ਸੀ। ਮੈਂ ਉਸ ਨੂੰ ਫੇਰ ਥੱਪੜ ਮਾਰਿਆ ਕਿ ਸਾਡੇ ਦੋਨਾਂ ਦੀ ਉਮਰ ਵਿੱਚ ਬਹੁਤ ਫਰਕ ਹੈ, ਉਹ ਹਜੇ ਬੱਚਾ ਹੈ। ਉਸ ਨੇ ਮੈਨੂੰ ਦੱਸਿਆ ਕਿ ਉਸ ਦੇ ਮਾਂ-ਪਿਓ ਉਸ ਨੂੰ ਲੈ ਕੇ ਵਿਦੇਸ਼ ਜਾ ਰਹੇ ਨੇ, ਇਸ ਲਈ ਇੱਕ ਵਾਰੀ ਆਖਰੀ ਵਾਰ ਉਸ ਨੂੰ ਮਿਲਣ ਆਇਆ। ਮੈਂ ਉਸ ਨੂੰ ਬਹੁਤ ਰੋਕਿਆ ਕਿ ਤੈਨੂੰ ਸਮਝ ਨਹੀਂ ਆ ਰਹੀ, ਇਹ ਨਹੀਂ ਹੋ ਸਕਦਾ, ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ। ਉਹ ਮੈਨੂੰ ਜ਼ਬਰਦਸਤੀ ਰੋ ਰੋ ਕੇ ਬੇਨਤੀਆਂ ਕਰ ਰਿਹਾ ਸੀ ਤੇ ਆਪਣੀ ਜਾਨ ਨੂੰ ਖਤਮ ਕਰਨ ਦੀ ਧਮਕੀ ਦੇ ਰਿਹਾ ਸੀ। ਜਦੋਂ ਨਾ ਮੰਨਿਆ ਤਾਂ ਮੈਂ ਉਸ ਨੂੰ ਆਪਣੇ ਗਲ ਨਾਲ ਲਾ ਕੇ ਉਸ ਦੀ ਇੱਛਾ ਪੂਰੀ ਕਰਨ ਦਾ ਫੈਸਲਾ ਕੀਤਾ। ਫਿਰ ਸਾਡੇ ਦੋਨਾਂ ਵਿੱਚ ਫਿਜ਼ੀਕਲ ਰਿਲੇਸ਼ਨ ਬਣ ਗਿਆ ਤੇ ਉਸ ਨੇ ਬਹੁਤ ਇੰਜੋਏ ਕੀਤਾ ਤੇ ਖੁਸ਼ ਹੋ ਗਿਆ ਸੀ। ਉਹ ਬਾਰ-ਬਾਰ ਇਹੀ ਸਭ ਕੁਝ ਕਰ ਰਿਹਾ ਸੀ ਤੇ ਮੈਨੂੰ ਛੱਡਣ ਦਾ ਨਾਂ ਨਹੀਂ ਲੈ ਰਿਹਾ ਸੀ। ਫਿਰ ਮੈਨੂੰ ਅਹਿਸਾਸ ਹੋਇਆ ਕਿ ਇਹ ਸਭ ਗਲਤ ਹੈ। ਮੈਂ ਉਸ ਨੂੰ ਕਿਹਾ ਕਿ ਮੈਂ ਕਿਤੇ ਜਾਣਾ ਹੈ, ਤੂੰ ਆਪਣੇ ਕੱਪੜੇ ਪਾ ਤੇ ਆਪਣੇ ਘਰ ਚਲਾ ਜਾ। ਮੈਂ ਘਰ ਵਿੱਚ ਇਕੱਲੀ ਬੈਠ ਕੇ ਬਾਰੀ ਵੱਲ ਦੇਖ ਰਹੀ ਸੀ। ਮੈਂ ਉਸ ਨੂੰ ਝੂਠ ਬੋਲਿਆ ਸੀ, ਕਿਉਂਕਿ ਮੈਨੂੰ ਪਤਾ ਸੀ ਸਾਡਾ ਰਿਸ਼ਤਾ ਗਲਤ ਸੀ। ਦੁਨੀਆ ਇਸ ਰਿਸ਼ਤੇ ਨੂੰ ਨਹੀਂ ਮੰਨਦੀ। ਸਾਡੀ ਉਮਰ ਦਾ ਬਹੁਤ ਫਰਕ ਸੀ, ਉਹ ਇੱਕ ਬੱਚਾ ਸੀ। ਮੈਂ ਇਹੀ ਸਭ ਕੁਝ ਸੋਚ ਰਹੀ ਸੀ ਕਿ ਇਸ ਵਿੱਚ ਮੇਰੀ ਵੀ ਕੀ ਗਲਤੀ ਸੀ, ਪਰ ਉਸ ਨੂੰ ਇਸ ਚੀਜ਼ ਦੀ ਸਮਝ ਹੀ ਨਹੀਂ ਸੀ। ਉਹ ਮੈਨੂੰ ਦੁਖੀ ਦੇਖ ਕੇ ਸ਼ਾਇਦ ਮੇਰੇ ਨਾਲ ਲਗਾਵ ਕਰ ਰਿਹਾ ਸੀ। ਅਗਲੇ ਦਿਨ ਮੈਂ ਵਕੀਲ ਕੋਲ ਗਈ ਤੇ ਤਲਾਕ ਦੇ ਪੇਪਰ ਬਣਾ ਲਏ ਸੀ। ਮੈਂ ਉਹ ਪੇਪਰ ਆਪਣੇ ਘਰ ਵਾਲੇ ਕੋਲ ਭੇਜੇ, ਕਿਉਂਕਿ ਇੱਕ ਸਾਲ ਤੋਂ ਘਰ ਹੀ ਨਹੀਂ ਆਇਆ ਸੀ, ਉਸ ਔਰਤ ਦੇ ਨਾਲ ਰਹਿ ਰਿਹਾ ਸੀ। ਉਸ ਨੇ ਉਹਨਾਂ ਪੇਪਰਾਂ 'ਤੇ ਸਾਈਨ ਕਰ ਦਿੱਤੇ ਤੇ ਸਾਡਾ ਦੋਨਾਂ ਦਾ ਤਲਾਕ ਹੋ ਗਿਆ ਸੀ। ਫਿਰ ਮੈਨੂੰ ਪਤਾ ਲੱਗਾ ਕਿ ਮੈਂ ਮਾਂ ਬਣਨ ਵਾਲੀ ਹਾਂ। ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀ, ਕਿਉਂਕਿ ਹੁਣ ਮੇਰਾ ਕੋਈ ਆਪਣਾ ਇਸ ਦੁਨੀਆ ਵਿੱਚ ਆਉਣ ਵਾਲਾ ਸੀ ਤੇ ਉਹ ਬੱਚਾ ਰਾਜ ਦਾ ਸੀ। ਫਿਰ ਮੈਨੂੰ ਸਮਝ ਆਇਆ ਕਿ ਕਮੀ ਮੇਰੇ ਵਿੱਚ ਨਹੀਂ, ਮੇਰੇ ਘਰ ਵਾਲੇ ਵਿੱਚ ਸੀ। ਅੱਜ ਤੱਕ ਮੈਂ ਇਹਨਾਂ ਸਭ ਚੀਜ਼ਾਂ ਲਈ ਆਪਣੇ ਆਪ ਨੂੰ ਕੋਸਦੀ ਰਹੀ, ਆਪਣੇ ਆਪ ਨੂੰ ਦੁੱਖ ਪਹੁੰਚਾਉਂਦੀ ਰਹੀ, ਪਰ ਮੈਂ ਇਸ ਬੱਚੇ ਬਾਰੇ ਕਿਸੇ ਨੂੰ ਨਹੀਂ ਦੱਸਿਆ। ਮੈਂ ਸਭ ਕੁਝ ਛੱਡ ਕੇ ਆਪਣੀ ਮਾਂ ਕੋਲ ਚਲੀ ਗਈ ਸੀ। ਉੱਥੇ ਇਸ ਬੱਚੇ ਨੂੰ ਜਨਮ ਦਿੱਤਾ ਤੇ ਮੈਂ ਆਪਣੀ ਮਾਂ ਦੇ ਨਾਲ ਉਸ ਬੱਚੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀ। ਮੈਂ ਰਾਜ ਨੂੰ ਬਹੁਤ ਯਾਦ ਕਰਦੀ ਸੀ, ਕਿਉਂਕਿ ਉਸ ਦੇ ਕਰਕੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਆਈਆਂ ਸੀ, ਪਰ ਮੈਂ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਉਸ ਦੇ ਕੋਲ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਮੇਰੇ ਕਰਕੇ ਉਸ ਦੀ ਜ਼ਿੰਦਗੀ ਖਰਾਬ ਹੋਵੇ। ਦੋਸਤੋ, ਕੀ ਮੇਰਾ ਇਹ ਫੈਸਲਾ ਸਹੀ ਸੀ? ਧੰਨਵਾਦ ਜੀ।